ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਨਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਆ ਨੂੰ ਸਮਰਪਿਤ ਇੱਕ ਬੜਾ ਜਿਹੜਾ ਇਨਸਾਨੀਅਤ ਦਾ ਧਰਮ ਲੈ ਕੇ ਅੱਗੇ ਚੱਲਦੇ ਹੋਏ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਸੇਵਕ ਸਭਾ ਮਹੱਲਾ ਤਿੱਖੋਵਾਲ ਦੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਨੇਕ ਜਿਹੜਾ ਕਾਰਜ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਮੇਰੇ ਨਾਲ ਬੜੇ ਸਤਿਕਾਰਯੋਗ ਵੀਰ ਅਰਜ- ਅਰਜੇਸ਼ ਰਤੂ ਜੀ ਪ੍ਰਧਾਨ ਨੇ ਕਮੇਟੀ ਦੇ, ਇਹ ਆਪ ਜੀਆਂ ਦੇ ਨਾਲ ਉਹ ਕਾਰਜ ਜਿਹੜਾ ਹੈ ਉਹਦਾ ਵੇਰਵਾ ਆਪ ਜੀਆਂ ਦੇ ਨਾਲ ਸਾਂਝਾ ਕਰਨਗੇ। ਜੈ ਗੁਰੂਦੇਵ, ਧੰਨ ਗੁਰਦੇਵ ਜੀ।
ਜੈ ਗੁਰੂਦੇਵ, ਧੰਨ ਗੁਰੂਦੇਵ। ਸ਼੍ਰੋਮਣੀ ਸਤਿਗੁਰੂ ਰਵਿਦਾਸ ਸੇਵਕ ਸਭਾ ਮਹੱਲਾ ਤਿੱਖੋਵਾਲ ਦਾ ਪ੍ਰਧਾਨ ਹਾਂ ਰਜੇਸ਼ ਰਤੂ। ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀ ਦਿਵਸ ਅ, ਪ੍ਰਕਾਸ਼ ਦਿਵਸ ਦੇ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ। ਇੱਥੇ ਜਲੰਧਰ ਤੋਂ ਮਾਹਰ ਡਾਕਟਰ ਆ ਰਹੇ ਆ, ਅਰੋੜਾ ਆਈਸ ਆਈਸ ਕੇਅਰ ਹਸਪੀਟਲ ਤੋਂ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਛੇ ਅਪ੍ਰੈਲ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਮਿਲਨ ਪੈਲਸ, ਤਲਵਾਰ ਰੋਡ, ਮੁਕੇਰੀਆਂ ਵਿਖੇ ਪਹੁੰਚੋ। ਅੱਖਾਂ ਦਾ ਫ੍ਰੀ ਆਪਰੇਸ਼ਨ, ਫ੍ਰੀ ਦਵਾਈ ਦਿੱਤੀ ਜਾਏਗੀ। ਜੈ ਗੁਰੂਦੇਵ, ਧੰਨ ਗੁਰੂਦੇਵ।
ਤੇ ਸ- ਆਪ ਜੀਆਂ ਦੇ ਨਾਲ ਸਾਂਝੀ ਕੀਤੀ ਹੈ ਹਰਜੇਸ਼ ਰਤੂ ਜੀ ਨੇ। ਤੇ ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਫਰਮਾਨ ਹੈ, ਤੇ ਜਿਵੇਂ ਮਹਾਰਾਜ ਕਹਿੰਦੇ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਇਸ ਪੰਕਤੀ ਦਾ ਅਰਥ ਆਪ ਕਿਸੇ ਵੀ ਤਰਫ ਲੈ ਕੇ ਜਾ ਸਕਦੇ ਹੋ ਤੇ ਉਹਨੂੰ ਮੁੱਖ ਰੱਖਦੇ ਆ ਜਿਹੜਾ ਇਹ ਕਾਰਜ ਇਨਸਾਨੀਅਤ ਦਾ ਧਰਮ ਲੈ ਕੇ ਜਿਹੜਾ ਕਾਰਜ ਹੋ ਰਿਹਾ ਹੈ। ਤੇ ਆਪ ਜੀ ਨੂੰ ਦੱਸ ਹੀ ਦਿੱਤਾ ਭਾਜੀ ਹੁਣਾਂ ਨੇ ਕਿ।